Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਦੇ ਗੁਰਦੁਆਰਾ ਕਿਲ੍ਹਾ ਸਾਹਿਬ ਤੋਂ ਭਾਈ ਦਵਿੰਦਰ ਸਿੰਘ ਖਾਲਸਾ ਨੇ ਪੰਜਾਂ ਤਖਤਾਂ ਦੀ ਜਿਹੜੀ ਹੈ ਸਾਈਕਲ ਯਾਤਰਾ ਸ਼ੁਰੂ ਕੀਤੀ ਹੈ। ਉਹ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਅੰਮ੍ਰਿਤਸਰ ਤਖਤ ਸਾਹਿਬ ਹੋ ਕੇ ਕੇਸਗੜ੍ਹ ਸਾਹਿਬ, ਪਟਨਾ ਸਾਹਿਬ, ਹਜੂਰ ਸਾਹਿਬ ਤੋਂ ਵਾਪਸ ਤਲਵੰਡੀ ਸਾਹਿਬ ਜਿਹੜਾ ਪੰਜੇ ਤਖਤਾਂ ਦੀ ਯਾਤਰਾ ਕਰਕੇ ਬਠਿੰਡਾ ਵਾਪਸ ਆਉਣਗੇ। ਇਹਨਾਂ ਦਾ ਇੱਕ ਜਜ਼ਬਾ ਦੇਖਦੇ ਹਾਂ, ਪੂਰੀ ਜਾਣਕਾਰੀ ਲੈਂਦੇ ਹਾਂ ਇਹਨਾਂ ਤੋਂ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਮਿਹਰ ਕਰੀ। ਵਾਹਿਗੁਰੂ ਵਾਹਿਗੁਰੂ।
ਜੀ ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ ਭਾਈ ਦਵਿੰਦਰ ਸਿੰਘ ਖਾਲਸਾ।
ਅੱਛਾ, ਅੱਜ ਦਾ ਜਿਹੜਾ ਤੁਹਾਡਾ ਮੁੱਖ ਮੰਤਵ ਹੈ, ਕੀ ਪ੍ਰੋਗਰਾਮ ਹੈ ਤੁਹਾਡਾ?
ਮੇਰਾ ਮੁੱਖ ਮੰਤਵ ਇਹ ਹੈ ਜੀ ਵੀ ਬਾਬਾ ਮੇਜਰ ਸਿੰਘ ਜੀ ਕੋਟ ਭਾਈ ਤੋਂ, ਜੋ ਕਿ ਪੰਜ ਮਈ ਨੂੰ ਲੇਹ ਲਦਾਖ ਦੀ ਯਾਤਰਾ ਤੇ ਚੱਲੇ ਸੀ, ਉਹਨਾਂ ਦੀਆਂ ਮੈਂ ਵੀਡੀਓ ਦੇਖਦਾ ਹੁੰਦਾ ਸੀ। ਉਹਨਾਂ ਦੀਆਂ ਵੀਡੀਓ ਨੂੰ ਦੇਖ ਕੇ ਮੇਰੇ ਮਨ ਦੇ ਵਿੱਚ ਵੀ ਇੱਛਾ ਜਾਗੀ ਵੀ ਦਵਿੰਦਰ ਸਿੰਘ ਤੂੰ ਵੀ ਸਾਈਕਲ ਯਾਤਰਾ ਕਰ ਸਕਦਾ। ਇਸ ਲਈ ਮੈਂ ਆਪਦਾ ਮਨ ਬਣਾਇਆ, ਜੋ ਕਿ ਪੰਜ ਜੂਨ ਸਵੇਰੇ ਪੰਜ ਵਜੇ ਜੋ ਕਿਲ੍ਹਾ ਸਾਹਿਬ ਦੀ ਅਰਦਾਸ ਹੁੰਦੀ ਹੈ, ਉਸ ਅਰਦਾਸ ਤੋਂ ਬਾਅਦ ਮੈਂ ਪੰਜ ਜੂਨ ਨੂੰ ਪੰਜ ਤਖਤਾਂ ਦੀ ਯਾਤਰਾ ਤੇ ਆਰੰਭ ਆਰੰਭ ਕਰ ਰਿਹਾ ਪੰਜ ਤਖਤਾਂ ਦੀ ਯਾਤਰਾ ਜੀ। ਇਹ ਬਠਿੰਡਾ ਤੋਂ ਚੱਲ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ, ਅੰਮ੍ਰਿਤਸਰ ਸਾਹਿਬ ਤੋਂ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੋਂ ਆਉਂਦੇ ਹੋਏ ਸ਼੍ਰੀ ਪਟਨਾ ਸਾਹਿਬ, ਸ਼੍ਰੀ ਪਟਨਾ ਸਾਹਿਬ ਤੋਂ ਸ਼੍ਰੀ ਹਜੂਰ ਸਾਹਿਬ, ਸ਼੍ਰੀ ਹਜੂਰ ਸਾਹਿਬ ਤੋਂ ਦਮਦਮਾ ਸਾਹਿਬ ਤੋਂ ਵਾਪਸ ਮੈਂ ਬਠਿੰਡਾ ਪਰਤੂੰਗਾ।
ਇਹ ਜਦੋਂ ਤੁਸੀਂ ਅੱਜ ਚਾਲੇ ਪਾ ਰਹੇ ਹੋ ਤਾਂ ਤੁਹਾਡਾ ਇਹ ਕਿੰਨੇ ਦਿਨ ਦਾ ਟੀਚਾ ਹੈ? ਪੰਜੇ ਤਖਤਾਂ ਦੀ ਜਿਹੜੀ ਯਾਤਰਾ ਤੁਸੀਂ ਕਿੰਨੇ ਦਿਨ ਦਾ ਰੱਖਿਆ ਵੀ ਅਸੀਂ ਇੰਨੇ ਦਿਨਾਂ 'ਚ ਯਾਤਰਾ ਕਰਕੇ ਵਾਪਸ ਆਉਣਾ?
ਇਹ ਮੇਰਾ ਟੀਚਾ ਜੀ ਘੱਟ ਤੋਂ ਘੱਟ ਦੋ ਮਹੀਨੇ ਦਾ ਟੀਚਾ ਲਾ ਕੇ ਚੱਲਿਆ ਜੀ ਮੈਂ, ਵੀ ਸੌ ਤੋਂ ਡੇਢ ਸੌ ਕਿਲੋਮੀਟਰ ਸਾਈਕਲ ਮੈਂ ਡੇਲੀ ਚਲਾਉਂਗਾ। ਸੁਬਾਹ ਅੰਮ੍ਰਿਤ ਵੇਲੇ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ, ਉਸ ਤੋਂ ਮਗਰੋਂ ਆਰਾਮ ਕਰੂੰਗਾ। ਉਦੋਂ ਮਗਰੋਂ ਪੰਜ ਵਜੇ ਤੋਂ ਲੈ ਕੇ ਰਾਤ ਦੇ ਸੱਤ ਵਜੇ, ਅੱਠ ਵਜੇ ਜਿੱਥੇ ਵੀ ਮੈਨੂੰ ਕੋਈ ਗੁਰੂ ਘਰ ਮਿਲੂਗਾ ਉੱਥੇ ਮੈਂ ਵਿਸ਼ਰਾਮ ਕਰੂੰਗਾ।
ਅੱਛਾ, ਜੇ ਆਪਾਂ ਗੱਲ ਕਰੀਏ ਜਦੋਂ ਆਪਾਂ ਕੋਈ ਯਾਤਰਾ ਸ਼ੁਰੂ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਬੜੀਆਂ ਔਕੜਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਤੇ ਉਸ ਦੇ ਹਿਸਾਬ ਨਾਲ ਤੁਸੀਂ ਆਪਣੇ ਨਾਲ ਕੀ ਕੀ ਜਿਹੜਾ ਆਪ- ਆਪਣਾ ਬਸਤਰ ਵਗੈਰਾ ਲੈ ਕੇ ਚੱਲੇ?
ਹਾਂਜੀ ਹਾਂਜੀ। ਮੈਂ ਕੁਛ ਕੋਈ ਬਸਤਰ ਨਹੀਂ, ਮੇਰੇ ਨਾਲ ਮੇਰਾ ਗੁਰੂ ਨਾਨਕ ਦੇਵ ਗੁਰੂ ਮਹਾਰਾਜ ਉਹਦੇ ਓਟ ਆਸਰੇ ਤੇ ਚੱਲਦਾ ਜੀ। ਮੇਰੇ ਨਾਲ ਕੋਈ ਸੰਗੀ ਸਾਥੀ ਨਹੀਂ, ਮੇਰੇ ਨਾਲ ਸਿਰਫ ਗੁਰੂ ਨਾਨਕ ਓਟ ਤੇ ਚੱਲਿਆ ਮੈਂ ਜੀ। ਮੇਰੇ ਨਾਲ ਕੋਈ ਨਹੀਂ ਜਾ ਰਿਹਾ, ਇਕੱਲਾ ਜਾ ਰਿਹਾ ਮੈਂ ਸਿੰਘ ਇੱਥੋਂ ਸਾਰੇ ਪੰਜਾਂ ਤਖਤਾਂ ਦੀ ਯਾਤਰਾ।
ਅੱਛਾ, ਤੁਸੀਂ ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕੇ ਚੱਲੋ, ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤੀਆਂ ਬਖਸ਼ਣ। ਤੇ ਅ- ਉਹ ਤੁਸੀਂ ਅੱਜ ਯਾਤਰਾ ਤੇ ਚੱਲਿਓ, ਹੋਰ ਜਿਹੜੀ ਸੰਗਤ ਹੈ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹੋਰ ਸੰਗਤ ਨੂੰ ਮੈਂ ਇਹੀ ਸੰਦੇਸ਼ ਦਊਂਗਾ ਵੀ ਨਸ਼ਿਆਂ ਤੋਂ, ਜਿਵੇਂ ਅੱਜ ਚਿੱਟੇ ਦਾ ਪੂਰਾ ਦੌਰ ਹੈ, ਵੀ ਨਸ਼ਿਆਂ ਤੋਂ ਬਾਹਰ ਹੋਵੋ, ਗੁਰੂ ਵਾਲੇ ਬਣੋ ਆਪਦੇ। ਜੇਕਰ ਤੁਸੀਂ ਇਹ ਯਾਤਰਾ ਨਹੀਂ ਕਰ ਸਕਦੇ ਏਡੀ ਲੰਮੀ, ਆਪਦੇ ਨੇੜੇ ਤੇੜੇ ਗੁਰੂ ਘਰਾਂ 'ਚ ਨਾਲ ਜੁੜੋ, ਰੱਬ ਦਾ ਨਾਂ ਲਓ ਤੇ ਨਸ਼ਿਆਂ ਤੋਂ ਮੁਕਤ ਹੋ।
ਮਾਹੌਲ ਪੰਜਾਬ ਦਾ ਕਿਸ ਤਰ੍ਹਾਂ ਚੱਲ ਰਿਹਾ ਹੈ ਤੇ ਉਹਦੇ ਮੁਤਾਬਿਕ ਜਾਣੀ ਕਿ ਲੋਕ ਗੱਡੀਆਂ ਵਾਲੇ ਵੀ ਨਹੀਂ ਛੱਡਦੇ। ਤੁਸੀਂ ਤਾਂ ਫਿਰ ਵੀ ਸਾਈਕਲ ਤੇ ਜਾ ਰਹੇ ਹੋ, ਬਾਈ ਚਾਂਸ ਕੋਈ ਗੱਲਬਾਤ ਹੋ ਜੇ?
ਜੇ ਗੱਲਬਾਤ ਹੋਣੀ ਹੈ ਬਾਬਾ ਜੀ, ਗੱਲਬਾਤ ਤਾਂ ਆਪਾਂ ਨੂੰ ਆਪਣੇ ਇੱਥੇ ਬੈਠੇ ਵੀ ਹੋ ਜਾਣੀ ਹੈ। ਜੋ ਗੁਰੂ ਮਹਾਰਾਜ ਨੇ ਆਪਣੇ ਸਵਾਸ ਲਿਖੇ ਹੈ, ਜਿਸ ਤਰ੍ਹਾਂ ਵੀ ਆਪਾਂ ਆਪਦੀ ਜੂਨੀ ਭੋਗ ਕੇ ਦੁ- ਦੁਨੀਆ ਤੋਂ ਜਾਣਾ ਹੈ, ਜੇ ਮਰਨਾ ਇੱਥੇ ਵੀ ਮਰਨਾ ਹੈ ਤੇ ਜੇ ਮਰਨਾ ਸਵਾਸ ਆਪਣੇ ਰਾਹ ਦੇ ਲਿਖੇ ਹੈ ਤੇ ਰਾਹ 'ਚ ਵੀ ਪੂਰੇ ਹੋ ਜਾਣੇ। ਇਸ ਚੀਜ਼ ਦਾ ਮੈਨੂੰ ਕੋਈ ਵੀ ਡਰ ਨਹੀਂ ਗਾ।